ਦੇਖੋ ਮੈਂ ਸ਼ੁਰੂ ਤੋਂ ਕਹਿ ਰਿਹਾ ਹਰ ਇੱਕ ਧਰਮ ਦੀ ਇੱਕ ਮਰਿਆਦਾ ਹੁੰਦੀ ਆ ਉਹਦੀ ਲਿਮਿਟੇਸ਼ਨ ਹੁੰਦੀ ਆ ਜੇ ਤਾਂ ਸਿੱਖਾਂ ਦੇ ਉੱਤੇ ਕੋਈ ਕਟਾਕਸ਼ ਕਰਦਾ ਜਾਂ ਡੂਬੀਅਸ ਜਾਂ ਕੈਰੇਕਟਰ ਦਿੰਦੇ ਆ ਤੇ ਆਪਾਂ ਤਾੜੀਆਂ ਮਾਰਦੇ ਆ ਤੇ ਉਹ ਆਪਾਂ ਉਹੋ ਜੀਆਂ ਫਿਲਮਾਂ ਅਲਾਉ ਕਰ ਦਿੰਦੇ ਆ ਜਿਹੜੀ ਕੰਗਨਾਰ ਰਨਾਵਤਾਲੀ ਫਿਲਮ ਆ ਉਹਦੇ ਵਿੱਚ ਮੈਂ ਹੁਣ ਡੰਗਾਈ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਸੀਂ ਸਾਰੇ ਮੁਲਾਂਕਣ ਕਰ ਚੁੱਕੇ ਆ ਉਹ ਮੈਂ ਸਮਝਦਾ ਪੰਜਾਬ ਦੇ ਵਿੱਚ ਫਿਰ ਇੱਕ ਵਾਰੀ ਨਵੇਂ ਸਿਰਿਓਂ ਉਹ ਲਾਂਭੂ ਲਾਉਣ ਦੀ ਉਹਨੇ ਯਤਨ ਕੀਤਾ ਕੋਸ਼ਿਸ਼ ਕੀਤੀ ਆ ਪਰ ਗੁਰੂ ਕਿਰਪਾ ਕਰੇ ਉਹ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ ਪਹਿਲਾਂ ਬਿਆਨ ਦੇ ਦਿੰਦੀ ਫਿਰ ਪਿੱਛੇ ਹੋ ਜਾਂਦੀ ਤੇ ਜਿਹੜੀ ਸੈਂਸਰ ਬੋਰਡ ਨੇ ਉਹਨੂੰ ਆਪਣੇ ਖੋਲ੍ਹ ਦਿੱਤੀ ਆ ਜਾਂ ਹਾਈ ਕੋਰਟ ਨੇ ਕਿਹਾ ਸੀ ਕਿ ਇੱਥੇ ਫੈਸਲਾ ਦੇ ਦਿਓ ਤੇ ਮੈਂ ਅਪੀਲ ਕੀਤੀ ਸੀ ਕਿ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਦਿਖਾ ਲਈ ਜਾਵੇ ਤਾਂ ਕਿ ਜਿੱਥੇ-ਜਿੱਥੇ ਵੀ ਕੋਈ ਇਹ ਮर्याਦਾ ਤੋਂ ਉਲਟ ਕੋਈ ਇਹਦੇ ਵਿੱਚ ਸੀਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਤੇ ਉਹ ਸਾਰੇ ਜਿਹੜੇ ਆ ਉਹ ਕੱਟੇ ਜਾ ਸਕਣ ਤੇ ਮੈਂ ਤਾਂ ਫਿਲਮ ਨੂੰ ਮੰਨੋ ਰੱਦ ਕਰਦਾ ਵੀ ਉਹ ਫਿਲਮ ਇਹ ਨਹੀਂ ਬਣਨੀ ਚਾਹੀਦੀ ਕਿਉਂਕਿ ਜਿਹੜਾ ਬਵਾਦਾਂ ਦੇ ਵਿੱਚ ਆ ਜਵੇ ਐਮਰਜੈਂਸੀ 1975 ਚ ਲੱਗਦੀ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਉਹ 77 ਦੇ ਵਿੱਚ ਜਿਹੜੇ ਉਸ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਨਹੀਂ ਹੋਣਾ ਚਾਹੀਦਾ ਤੇ ਜਿਹੜੀ ਪੰਜਾਬ ਦੀ ਤਰਾਸਦੀ ਆ ਜਿਹੜੀ ਸਾਰਿਆਂ ਵਿੱਚ ਛੱਪ ਚੁੱਕੀ ਆ ਭਾਈ ਜਸਵੰਤ ਸਿੰਘ ਖਾਲਦਾ ਜਿਹਨੇ 25000 ਅਨ ਆਈਡੈਂਟੀਫਾਈਡ ਡੈੱਡ ਬਾਡੀਜ਼ ਦਾ ਬੇਰਵਾ ਦਿੱਤਾ ਤੇ ਉਹਦਾ ਜਿਹੜਾ ਹਾਲ ਹੀ ਨਹੀਂ ਕੀਤਾ ਉਹ ਵੀ ਸਾਨੂੰ ਸਾਰਿਆਂ ਨੂੰ ਪਤਾ ਤੇ ਇਹ ਫਿਲਮ ਜਿਹੜੀ ਇਹ ਤੇ ਕੱਟ ਕਿਉਂ ਲਾਏ ਜਾ ਰਹੇ ਤੁਸੀਂ ਮੇ ਤੋਂ ਜਿਆਦਾ ਭਲੀ ਭਾਂਤ ਜਾਣਦੇ ਆ ਕਿ ਪੰਜਾਬ ਦੀ ਅਸਲੀਅਤ ਕਦੇ ਵੀ ਇਸ ਦੇਸ਼ ਦੀ ਤੇ ਖਾਸ ਕਰਕੇ ਸੈਂਟਰ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ ਤੇ ਮੈਂ ਸਮਝਦਾ ਉਹਦੇ ਚ ਸੀਨਾ ਤੇ ਕੱਟ ਲਾਈ ਜਾਂਦੇ ਆ ਤੇ ਫਿਲਮ ਦਾ ਮजूदੇ ਖਤਮ ਹੋ ਜਾਂਦਾ ਸੋ ਐਜਿਟ ਜੀ ਉਹ ਤਾਂ ਕਹਾਣੀ ਆ ਕਹਾਣੀ ਕੀ ਜੋ ਵਾਪਰੀ ਆ ਤੇ ਜੇ ਵਾਪਰੀ ਆ ਤਾਂ ਫਿਰ ਉਹਦਾ ਲੋਕਾਂ ਦੇ ਸਾਹਮਣੇ ਜਿੱਦਾ ਪਿੱਛੇ ਉੜਦਾ ਪੰਜਾਬ ਚੱਲੀ ਸੀ ਤੇ ਇਹ ਜੋ ਸਚਾਈ ਆ ਉਹ ਸਚਾਈ ਆਉਂਦੀ ਆ ਤੇ ਕੱਟ ਜਿਹੜੇ ਨਹੀਂ ਲਾਉਣੇ ਚਾਹੀਦੇ ਹਾਂ ਜੋ ਕੋਈ ਆਬਜੈਕਸ਼ਨੇਬਲ ਹੋਵੇ ਤਾਂ ਉਹਨੂੰ ਆਪਾਂ ਕਰਦੇ ਵੱਖਰੀ ਗੱਲ ਦੇਖੋ ਮੈਂ ਸ਼ੁਰੂ ਤੋਂ ਕਹਿ ਰਿਹਾ ਹਾਂ ਹਰ ਇੱਕ ਧਰਮ ਦੀ ਇੱਕ ਮਰਿਆਦਾ ਹੁੰਦੀ ਆ ਉਹਦੀ ਲਿਮਿਟੇਸ਼ਨ ਹੁੰਦੀ ਆ ਜੇ ਤਾਂ ਸਿੱਖਾਂ ਦੇ ਉੱਤੇ ਕੋਈ ਕਟਾਕਸ਼ ਕਰਦਾ ਜਾਂ ਡੂਬੀਅਸ ਜਾਂ ਕੈਰੈਕਟਰ ਦਿੰਦੇ ਆ ਤੇ ਆਪਾਂ ਤਾੜੀਆਂ ਮਾਰਦੇ ਆ ਤੇ ਉਹ ਆਪਾਂ ਉਹੋ ਜੀਆਂ ਫਿਲਮਾਂ ਅਲਾਉ ਕਰ ਦਿੰਦੇ ਆ ਜਿਹੜੀ ਕੰਗਨਾਰ ਰਣਾਉਤਾਲੀ ਫਿਲਮ ਆ ਉਹਦੇ ਵਿੱਚ ਮੈਂ ਹੁਣ ਡੰਗਾਈ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਸੀਂ ਸਾਰੇ ਮੁਲਾਂਕਣ ਕਰ ਚੁੱਕੇ ਆ ਉਹ ਮੈਂ ਸਮਝਦਾ ਪੰਜਾਬ ਦੇ ਵਿੱਚ ਫਿਰ ਇੱਕ ਵਾਰੀ ਨਵੇਂ ਸਿਰਿਓਂ ਉਹ ਲਾਂਬੂ ਲਾਉਣ ਦੀ ਉਹਨੇ ਯਤਨ ਕੀਤਾ ਕੋਸ਼ਿਸ਼ ਕੀਤੀ ਆ ਪਰ ਗੁਰੂ ਕਿਰਪਾ ਕਰੇ ਉਹ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ ਪਹਿਲਾਂ ਬਿਆਨ ਦੇ ਦਿੰਦੀ ਫਿਰ ਪਿੱਛੇ ਹੋ ਜਾਂਦੀ ਤੇ ਜਿਹੜੀ ਸੈਂਸਰ ਬੋਰਡ ਨੇ ਉਹਨੂੰ ਆਪਣੇ ਖੋਲ ਦਿੱਤੀ ਆ ਜਾਂ ਹਾਈ ਕੋਰਟ ਨੇ ਕਿਹਾ ਸੀ ਪਿੱਧ ਤੇ ਫੈਸਲਾ ਦੇ ਦਿਓ ਤੇ ਮੈਂ ਅਪੀਲ ਕੀਤੀ ਸੀ ਕਿ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਦਿਖਾ ਲਈ ਜਾਵੇ ਤਾਂ ਕਿ ਜਿੱਥੇ-ਜਿੱਥੇ ਵੀ ਕੋਈ ਇਹ ਮर्यादा ਤੋਂ ਉਲਟ ਕੋਈ ਇਹ ਬੇਸਹੀਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਤੇ ਉਹ ਸਾਰੇ ਜਿਹੜੇ ਆ ਉਹ ਕੱਟੇ ਜਾ ਸਕਣ ਤੇ ਮੈਂ ਤਾਂ ਫਿਲਮ ਨੂੰ ਮਨੋਂ ਰੱਦ ਕਰਦਾ ਵੀ ਉਹ ਫਿਲਮ ਇਹ ਨਹੀਂ ਬਣਨੀ ਚਾਹੀਦੀ ਕਿਉਂਕਿ ਜਿਹੜਾ ਵਿਵਾਦਾਂ ਦੇ ਵਿੱਚ ਆ ਜਵੇ ਐਮਰਜੈਂਸੀ 1975 ਚ ਲੱਗਦੀ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਉਹ 77 ਦੇ ਵਿੱਚ ਜਿਹੜੇ ਉਸ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਨਹੀਂ ਹੋਣਾ ਚਾਹੀਦਾ ਤੇ ਜਿਹੜੀ ਪੰਜਾਬ ਦੀ ਤਰਾਸਦੀ ਆ ਜਿਹੜੀ ਸਾਰਿਆਂ ਵਿੱਚ ਛੱਪ ਚੁੱਕੀ ਆ ਭਾਈ ਜਸਵੰਤ ਸਿੰਘ ਕਾਲਦਾ ਜਿਹਨੇ 25000 ਅਨ ਆਈਡੈਂਟੀਫਾਈਡ ਡੈੱਡ ਬਾਡੀਜ਼ ਦਾ ਬੇਰਵਾ ਦਿੱਤਾ ਤੇ ਉਹਦਾ ਜਿਹੜਾ ਹਾਲ ਹੀ ਨਹੀਂ ਕੀਤਾ ਉਹ ਵੀ ਸਾਨੂੰ ਸਾਰਿਆਂ ਨੂੰ ਪਤਾ ਤੇ ਇਹ ਫਿਲਮ ਜਿਹੜੀ ਇਹ ਤੇ ਕੱਟ ਕਿਉਂ ਲਾਏ ਜਾ ਰਹੇ ਤੁਸੀਂ ਮੇ ਤੋਂ ਜ਼ਿਆਦਾ ਭਲੀ ਭਾਂਤ ਜਾਣਦੇ ਆ ਕਿ ਪੰਜਾਬ ਦੀ ਅਸਲੀਅਤ ਕਦੇ ਵੀ ਇਸ ਦੇਸ਼ ਦੀ ਤੇ ਖਾਸ ਕਰਕੇ ਸੈਂਟਰ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ ਤੇ ਮੈਂ ਸਮਝਦਾ ਉਹਦੇ ਚ ਸੀਨਾ ਤੇ ਕੱਟ ਲਾਈ ਜਾਂਦੇ ਆ ਤੇ ਫਿਲਮ ਦਾ ਮजूद ਇਹ ਖਤਮ ਹੋ ਜਾਂਦਾ ਤੋ ਐ ਜਿ ਜੀ ਉਹ ਤਾਂ ਕਹਾਣੀ ਆ ਕਹਾਣੀ ਕੀ ਜੋ ਵਾਪਰੀ ਆ ਤੇ ਜੇ ਵਾਪਰੀ ਆ ਤਾਂ ਫਿਰ ਉਹਦਾ ਲੋਕਾਂ ਦੇ ਸਾਹਮਣੇ ਜਿੱਦਾਂ ਪਿੱਛੇ ਉੜਦਾ ਪੰਜਾਬ ਚੱਲੀ ਸੀ ਤੇ ਇਹ ਜੋ ਸਚਾਈ ਆ ਉਹ ਸਚਾਈ ਆਉਂਦੀ ਆ ਤੇ ਕਟ ਜਿਹੜੇ ਨਹੀਂ ਲਾਉਣੇ ਚਾਹੀਦੇ ਹਾਂ ਜੋ ਕੋਈ ਆਬਜੈਕਸ਼ਨੇਬਲ ਹੋਵੇ ਤਾਂ ਉਹਨੂੰ ਆਪਾਂ ਕਰਦੇ ਵੱਖਰੀ ਗੱਲ ਦੇਖੋ ਮੈਂ ਸ਼ੁਰੂ ਤੋਂ ਕਹਿ ਰਿਹਾ ਹਰ ਇੱਕ ਧਰਮ ਦੀ ਇੱਕ ਮਰਿਆਦਾ ਹੁੰਦੀ ਆ ਉਹਦੀ ਲਿਮਿਟੇਸ਼ਨ ਹੁੰਦੀ ਆ ਜੇ ਤਾਂ ਸਿੱਖਾਂ ਦੇ ਉੱਤੇ ਕੋਈ ਕਟਾਕਸ਼ ਕਰਦਾ ਜਾਂ ਡੂਬੀਅਸ ਜਾਂ ਕਰੈਕਟਰ ਦਿੰਦੇ ਆ ਤੇ ਆਪਾਂ ਤਾੜੀਆਂ ਮਾਰਦੇ ਆ ਤੇ ਉਹ ਆਪਾਂ ਉਹੋ ਜੀਆਂ ਫਿਲਮਾਂ ਅਲਾਉ ਕਰ ਦਿੰਦੇ ਆ ਜਿਹੜੀ ਕੰਗਨਾਰ ਰਨਾਵਤਾਲੀ ਫਿਲਮ ਆ ਉਹਦੇ ਵਿੱਚ ਮੈਂ ਹੁਣ ਡੰਗਾਈ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਸੀਂ ਸਾਰੇ ਮੁਲਾਂਕਣ ਕਰ ਚੁੱਕੇ ਆ ਉਹ ਮੈਂ ਸਮਝਦਾ ਪੰਜਾਬ ਦੇ ਵਿੱਚ ਫਿਰ ਇੱਕ ਵਾਰੀ ਨਵੇਂ ਸਿਰਿਓਂ ਉਹ ਲਾਂਬੂ ਲਾਉਣ ਦੀ ਉਹਨੇ ਯਤਨ ਕੀਤਾ ਕੋਸ਼ਿਸ਼ ਕੀਤੀ ਆ ਪਰ ਗੁਰੂ ਕਿਰਪਾ ਕਰੇ ਉਹ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ ਪਹਿਲਾਂ ਬਿਆਨ ਦੇ ਦਿੰਦੀ ਫਿਰ ਪਿੱਛੇ ਹੋ ਜਾਂਦੀ ਤੇ ਜਿਹੜੀ ਸੈਂਸਰ ਬੋਰਡ ਨੇ ਉਹਨੂੰ ਆਪਣੇ ਖੁੱਲ ਦਿੱਤੀ ਆ ਜਾਂ ਹਾਈ ਕੋਰਟ ਨੇ ਕਿਹਾ ਸੀ ਪੇ ਇਹਦੇ ਤੇ ਫੈਸਲਾ ਦੇ ਦਿਓ ਤੇ ਮੈਂ ਅਪੀਲ ਕੀਤੀ ਸੀ ਕਿ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਦਿਖਾ ਲਈ ਜਾਵੇ ਤਾਂ ਕਿ ਜਿੱਥੇ-ਜਿੱਥੇ ਵੀ ਕੋਈ ਇਹ ਮर्यादा ਤੋਂ ਉਲਟ ਕੋਈ ਇਹ ਬੇਸਹੀਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਤੇ ਉਹ ਸਾਰੇ ਜਿਹੜੇ ਆ ਉਹ ਕੱਟੇ ਜਾ ਸਕਣ ਤੇ ਮੈਂ ਤਾਂ ਫਿਲਮ ਨੂੰ ਮਨੋਂ ਰੱਦ ਕਰਦਾ ਵੀ ਉਹ ਫਿਲਮ ਇਹ ਨਹੀਂ ਬਣਨੀ ਚਾਹੀਦੀ ਕਿਉਂਕਿ ਜਿਹੜਾ ਬਵਾਦਾਂ ਦੇ ਵਿੱਚ ਆਜਵੇ ਐਮਰਜੈਂਸੀ 1975 ਚ ਲੱਗਦੀ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਉਹ 77 ਦੇ ਵਿੱਚ ਜਿਹੜੇ ਉਸ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ ਸੋ ਮੇਰਾ ਕਹਿਣ ਤੋਂ ਭਾਵ ਆ ਕਿ ਉਹ ਨਹੀਂ ਹੋਣਾ ਚਾਹੀਦਾ ਤੇ ਜਿਹੜੀ ਪੰਜਾਬ ਦੀ ਤਰਾਸਦੀ ਆ ਜਿਹੜੀ ਸਾਰਿਆਂ ਵਿੱਚ ਛਪ ਚੁੱਕੀ ਆ ਭਾਈ ਜਸਵੰਤ ਸਿੰਘ ਕਲਦਾ ਜਿਹਨੇ 25000 ਅਨ ਆਈਡੈਂਟੀਫਾਈਡ ਡੈੱਡ ਬਾਡੀਜ਼ ਦਾ ਬੇਰਵਾ ਦਿੱਤਾ ਤੇ ਉਹਦਾ ਜਿਹੜਾ ਹਾਲ ਹੀ ਨਹੀਂ ਕੀਤਾ ਉਹ ਵੀ ਸਾਨੂੰ ਸਾਰਿਆਂ ਨੂੰ ਪਤਾ ਤੇ ਇਹ ਫਿਲਮ ਜਿਹੜੀ ਇਹ ਤੇ ਕੱਟ ਕਿਉਂ ਲਾਇਆ ਜਾ ਰਹੇ ਤੁਸੀਂ ਮੇਰੇ ਤੋਂ ਜਿਆਦਾ ਭਲੀ ਭਾਂਤ ਜਾਣਦੇ ਆ ਕਿ ਪੰਜਾਬ ਦੀ ਅਸਲੀਅਤ ਕਦੇ ਵੀ ਇਸ ਦੇਸ਼ ਦੀ ਤੇ ਖਾਸ ਕਰਕੇ ਸੈਂਟਰ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ ਤੇ ਮੈਂ ਸਮਝਦਾ ਉਹਦੇ ਚ ਸੀਨਾ ਤੇ ਕੱਟ ਲਾਈ ਜਾਂਦੇ ਆ ਤੇ ਫਿਲਮ ਦਾ ਵजूद ਹੀ ਖਤਮ ਹੋ ਜਾਂਦਾ ਸੋ ਐਜ ਇਟ ਇ ਜੀ ਉਹ ਤਾਂ ਕਹਾਣੀ ਆ ਕਹਾਣੀ ਕੀ ਜੋ ਵਾਪਰੀ ਆ ਤੇ ਜੇ ਵਾਪਰੀ ਆ ਤਾਂ ਫਿਰ ਉਹਦਾ ਲੋਕਾਂ ਦੇ ਸਾਹਮਣੇ ਜਿੱਦਾਂ ਪਿੱਛੇ ਉਰਦਾ ਪੰਜਾਬ ਚੱਲੀ ਸੀ ਤੇ ਇਹ ਜੋ ਸਚਾਈ ਆ ਉਹ ਸਚਾਈ ਆਉਂਦੀ ਆ ਤੇ ਕਟ ਜਿਹੜੇ ਨਹੀਂ ਲਾਉਣੇ ਚਾਹੀਦੇ ਹਾਂ ਜੋ ਕੋਈ ਆਬਜੈਕਸ਼ਨੇਬਲ ਹੋਵੇ ਤਾਂ ਉਹਨੂੰ ਆਪਾਂ ਕਰਦੇ ਵੱਖਰੀ ਗੱਲ ਦੇਖੋ ਮੈਂ ਸ਼ੁਰੂ ਤੋਂ ਕਹਿ ਰਿਹਾ ਹਾਂ ਹਰ ਇੱਕ ਧਰਮ ਦੀ ਇੱਕ ਮਰਿਆਦਾ ਹੁੰਦੀ ਆ ਉਹਦੀ ਲਿਮਿਟੇਸ਼ਨ ਹੁੰਦੀ ਆ ਜੇ ਤਾਂ ਸਿੱਖਾਂ ਦੇ ਉੱਤੇ ਕੋਈ ਕਟਾਕਸ਼ ਕਰਦਾ ਜਾਂ ਡੂਬੀਅਸ ਜਾਂ ਕੈਰੇਕਟਰ ਦਿੰਦੇ ਆ ਤੇ ਆਪਾਂ ਤਾੜੀਆਂ ਮਾਰਦੇ ਹਾਂ ਤੇ ਉਹ ਆਪਾਂ ਉਹੋ ਜਿਹੀਆਂ ਫਿਲਮਾਂ ਅਲਾਉ ਕਰ ਦਿੰਦੇ ਆ ਜਿਹੜੀ ਕੰਗਨਾਰ ਨਾਵਤਾਲੀ ਫਿਲਮ ਆ ਉਹਦੇ ਵਿੱਚ ਮੈਂ ਹੁਣ ਡੰਗਾਈ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਸੀਂ ਸਾਰੇ ਮਲਾਂਕਣ ਕਰ ਚੁੱਕੇ ਆ ਉਹ ਮੈਂ ਸਮਝਦਾ ਪੰਜਾਬ ਦੇ ਵਿੱਚ ਫਿਰ ਇੱਕ ਵਾਰੀ ਨਵੇਂ ਸਿਰਿਓਂ ਉਹ ਲਾਂਬੂ ਲਾਉਣ ਦੀ ਉਹਨੇ ਯਤਨ ਕੀਤਾ ਕੋਸ਼ਿਸ਼ ਕੀਤੀ ਆ ਪਰ ਗੁਰੂ ਕਿਰਪਾ ਕਰੇ ਉਹ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ ਪਹਿਲਾਂ ਬਿਆਨ ਦੇ ਦਿੰਦੀ ਫਿਰ ਪਿੱਛੇ ਹੋ ਜਾਂਦੀ ਤੇ ਜਿਹੜੀ ਸੈਂਸਰ ਬੋਰਡ ਨੇ ਉਹਨੂੰ ਆਪਣੇ ਖੋਲ੍ਹ ਦਿੱਤੀ ਆ ਜਾਂ ਹਾਈ ਕੋਰਟ ਨੇ ਕਿਹਾ ਸੀ ਪਿੱਤੇ ਤੇ ਫੈਸਲਾ ਦੇ ਦਿਓ ਮੈਂ ਅਪੀਲ ਕੀਤੀ ਸੀ ਕਿ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਦਿਖਾ ਲਈ ਜਾਵੇ ਤਾਂ ਕਿ ਜਿਥੇ-ਜਿਥੇ ਵੀ ਕੋਈ ਇਹ ਮर्यादा ਤੋਂ ਉਲਟ ਕੋਈ ਇਹ ਬੇਸਹੀਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਤੇ ਉਹ ਸਾਰੇ ਜਿਹੜੇ ਆ ਉਹ ਕੱਟੇ ਜਾ ਸਕਣ ਤੇ ਮੈਂ ਤਾਂ ਫਿਲਮ ਨੂੰ ਮਨੋਂ ਰੱਦ ਕਰਦਾ ਵੀ ਉਹ ਫਿਲਮ ਇਹ ਨਹੀਂ ਬਣਨੀ ਚਾਹੀਦੀ ਕਿਉਂਕਿ ਜਿਹੜਾ ਬਵਾਦਾਂ ਦੇ ਵਿੱਚ ਆ ਜਵੇ ਐਮਰਜੈਂਸੀ 1975 ਚ ਲੱਗਦੀ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਉਹ 77 ਦੇ ਵਿੱਚ ਜਿਹੜੇ ਉਸ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਨਹੀਂ ਹੋਣਾ ਚਾਹੀਦਾ ਤੇ ਜਿਹੜੀ ਪੰਜਾਬ ਦੀ ਤਰਾਸ ਦੀ ਆ ਜਿਹੜੀ ਸਾਰਿਆਂ ਵਿੱਚ ਛੱਪ ਚੁੱਕੀ ਆ ਭਾਈ ਜਸਵੰਤ ਸਿੰਘ ਕਾਲਦਾ ਜਿਹਨੇ 25000 ਅਨ ਆਈਡੈਂਟੀਫਾਈਡ ਡੈੱਡ ਬਾਡੀਜ਼ ਦਾ ਬੇਰਵਾ ਦਿੱਤਾ ਤੇ ਉਹਦਾ ਜਿਹੜਾ ਹਾਲ ਹੀ ਨਹੀਂ ਕੀਤਾ ਉਹ ਵੀ ਸਾਨੂੰ ਸਾਰਿਆਂ ਨੂੰ ਪਤਾ ਤੇ ਇਹ ਫਿਲਮ ਜਿਹੜੀ ਇਹ ਤੇ ਕੱਟ ਕਿਉਂ ਲਾਏ ਜਾ ਰਹੇ ਤੁਸੀਂ ਮੇ ਤੋਂ ਜਿਆਦਾ ਭਲੀ ਭਾਂਤ ਜਾਣਦੇ ਆ ਕਿ ਪੰਜਾਬ ਦੀ ਅਸਲੀਅਤ ਕਦੇ ਵੀ ਇਸ ਦੇਸ਼ ਦੀ ਤੇ ਖਾਸ ਕਰਕੇ ਸੈਂਟਰ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ ਤੇ ਮੈਂ ਸਮਝਦਾ ਉਹਦੇ ਚ ਸੀਨਾ ਤੇ ਕੱਟ ਲਾਈ ਜਾਂਦੇ ਆ ਤੇ ਫਿਲਮ ਦਾ ਮजूद ਇਹ ਖਤਮ ਹੋ ਜਾਂਦਾ ਸੋ ਐਜਿਟ ਜੀ ਉਹ ਤਾਂ ਕਹਾਣੀ ਆ ਕਹਾਣੀ ਕੀ ਜੋ ਵਾਪਰੀ ਆ ਤੇ ਜੇ ਵਾਪਰੀ ਆ ਤਾਂ ਫਿਰ ਉਹਦਾ ਲੋਕਾਂ ਦੇ ਸਾਹਮਣੇ ਜਿੱਦਾ ਪਿੱਛੇ ਉੜਦਾ ਪੰਜਾਬ ਚੱਲੀ ਸੀ ਤੇ ਇਹ ਜੋ ਸਚਾਈ ਆ ਉਹ ਸਚਾਈ ਆਉਂਦੀ ਆ ਤੇ ਕੱਟ ਜਿਹੜੇ ਨਹੀਂ ਲਾਉਣੇ ਚਾਹੀਦੇ जो हां जो कोई ऑब्जेक्शनबल ਹੋਵੇ ਤਾਂ ਉਹਨੂੰ ਆਪਾਂ ਕਰਦੇ ਵੱਖਰੀ ਗੱਲ ਹੈ ਦੇਖੋ ਮੈਂ ਸ਼ੁਰੂ ਤੋਂ ਕਹਿ ਰਿਹਾ ਹਾਂ ਹਰ ਇੱਕ ਧਰਮ ਦੀ ਇੱਕ ਮਰਿਆਦਾ ਹੁੰਦੀ ਆ ਉਹਦੀ ਲਿਮਿਟੇਸ਼ਨ ਹੁੰਦੀ ਆ ਜੇ ਤਾਂ ਸਿੱਖਾਂ ਦੇ ਉੱਤੇ ਕੋਈ ਕਟਾਕਸ਼ ਕਰਦਾ ਜਾਂ ਡੂਬੀਅਸ ਜਾਂ ਕੈਰੇਕਟਰ ਦਿੰਦੇ ਆ ਤੇ ਆਪਾਂ ਤਾੜੀਆਂ ਮਾਰਦੇ ਆ ਤੇ ਉਹ ਆਪਾਂ ਉਹੋ ਜਿਹੀਆਂ ਫਿਲਮਾਂ ਅਲਾਉ ਕਰ ਦਿੰਦੇ ਆ ਜਿਹੜੀ ਕੰਗਨਾਰ ਰਨਾਵਤਾਲੀ ਫਿਲਮ ਆ ਉਹਦੇ ਵਿੱਚ ਮੈਂ ਹੁਣ ਡੰਗਾਈ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਸੀਂ ਸਾਰੇ ਮਲਾਂਕਣ ਕਰ ਚੁੱਕੇ ਆ ਉਹ ਮੈਂ ਸਮਝਦਾ ਪੰਜਾਬ ਦੇ ਵਿੱਚ ਫਿਰ ਇੱਕ ਵਾਰੀ ਨਵੇਂ ਸਿਰਿਓਂ ਉਹ ਲੰਬੂ ਲਾਉਣ ਦੀ ਉਹਨੇ ਯਤਨ ਕੀਤਾ ਕੋਸ਼ਿਸ਼ ਕੀਤੀ ਆ ਪਰ ਗੁਰੂ ਕਿਰਪਾ ਕਰੇ ਉਹ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ ਪਹਿਲਾਂ ਬਿਆਨ ਦੇ ਦਿੰਦੀ ਫਿਰ ਪਿੱਛੇ ਹੋ ਜਾਂਦੀ ਤੇ ਜਿਹੜੀ ਸੈਂਸਰ ਬੋਰਡ ਨੇ ਉਹਨੂੰ ਆਪਣੇ ਖੋਲ੍ਹ ਦਿੱਤੀ ਆ ਜਾਂ ਹਾਈ ਕੋਰਟ ਨੇ ਕਿਹਾ ਸੀ ਪੇਧ ਤੇ ਫੈਸਲਾ ਦੇ ਦਿਓ ਤੇ ਮੈਂ ਅਪੀਲ ਕੀਤੀ ਸੀ ਕਿ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਦਿਖਾ ਲਈ ਜਾਵੇ ਤਾਂ ਕਿ ਜਿੱਥੇ-ਜਿੱਥੇ ਵੀ ਕੋਈ ਇਹ ਮਰਿਆਦਾ ਤੋਂ ਉਲਟ ਕੋਈ ਦੇ ਬਸੀਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਤੇ ਉਹ ਸਾਰੇ ਜਿਹੜੇ ਆ ਉਹ ਕੱਟੇ ਜਾ ਸਕਣ ਤੇ ਮੈਂ ਤਾਂ ਫਿਲਮ ਨੂੰ ਮਨੋਂ ਰੱਦ ਕਰਦਾ ਵੀ ਉਹ ਫਿਲਮ ਇਹ ਨਹੀਂ ਬਣਨੀ ਚਾਹੀਦੀ ਕਿਉਂਕਿ ਜਿਹੜਾ ਵਿਵਾਦਾਂ ਦੇ ਵਿੱਚ ਆ ਜਵੇ ਐਮਰਜੈਂਸੀ 1975 ਚ ਲੱਗਦੀ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਉਹ 77 ਦੇ ਵਿੱਚ ਜਿਹੜੇ ਉਸ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਨਹੀਂ ਹੋਣਾ ਚਾਹੀਦਾ ਤੇ ਜਿਹੜੀ ਪੰਜਾਬ ਦੀ ਤਰਾਸਦੀ ਆ ਜਿਹੜੀ ਸਾਰਿਆਂ ਵਿੱਚ ਛਪ ਚੁੱਕੀ ਆ ਭਾਈ ਜਸਵੰਤ ਸਿੰਘ ਕਾਲੜਾ ਜਿਹਨੇ 25000 ਅਨ ਆਈਡੈਂਟੀਫਾਈਡ ਡੈੱਡ ਬਾਡੀਜ਼ ਦਾ ਬੇਰਵਾ ਦਿੱਤਾ ਤੇ ਉਹਦਾ ਜਿਹੜਾ ਹਾਲ ਹੀ ਨਹੀਂ ਕੀਤਾ ਉਹ ਵੀ ਸਾਨੂੰ ਸਾਰਿਆਂ ਨੂੰ ਪਤਾ ਤੇ ਇਹ ਫਿਲਮ ਜਿਹੜੀ ਇਹ ਤੇ ਕੱਟ ਕਿਉਂ ਲਾਏ ਜਾ ਰਹੇ ਤੁਸੀਂ ਮੇ ਤੋਂ ਜਿਆਦਾ ਭਲੀ ਭਾਂਤ ਜਾਣਦੇ ਆ ਕਿ ਪੰਜਾਬ ਦੀ ਅਸਲੀਅਤ ਕਦੇ ਵੀ ਇਸ ਦੇਸ਼ ਦੀ ਤੇ ਖਾਸ ਕਰਕੇ ਸੈਂਟਰ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ ਤੇ ਮੈਂ ਸਮਝਦਾ ਉਹਦੇ ਚ ਸੀਨਾਂ ਤੇ ਕੱਟ ਲਾਈ ਜਾਂਦੇ ਆ ਤੇ ਫਿਲਮ ਦਾ ਮजूदੇ ਖਤਮ ਹੋ ਜਾਂਦਾ ਸੋ ਐਜ਼ ਇਟ ਇਜ਼ ਉਹ ਤਾਂ ਕਹਾਣੀ ਆ ਕਹਾਣੀ ਕੀ ਜੋ ਵਾਪਰੀ ਆ ਤੇ ਜੇ ਵਾਪਰੀ ਆ ਤਾਂ ਫਿਰ ਉਹਦਾ ਲੋਕਾਂ ਦੇ ਸਾਹਮਣੇ ਜਿੱਦਾ ਪਿੱਛੇ ਉੜਦਾ ਪੰਜਾਬ ਚੱਲੀ ਸੀ ਤੇ ਇਹ ਜੋ ਸਚਾਈ ਆ ਉਹ ਸਚਾਈ ਆਉਂਦੀ ਆ ਤੇ ਕੱਟ ਜਿਹੜੇ ਨਹੀਂ ਲਾਉਣੇ ਚਾਹੀਦੇ ਹਾਂ ਜੋ ਕੋਈ ਆਬਜੈਕਸ਼ਨੇਬਲ ਹੋਵੇ ਤਾਂ ਉਹਨੂੰ ਆਪਾਂ ਕਰਦੇ ਵੱਖਰੀ ਗੱਲ ਦੇਖੋ ਮੈਂ ਸ਼ੁਰੂ ਤੋਂ ਕਹਿ ਰਿਹਾ ਹਰ ਇੱਕ ਧਰਮ ਦੀ ਇੱਕ ਮਰਿਆਦਾ ਹੁੰਦੀ ਆ ਉਹਦੀ ਲਿਮਿਟੇਸ਼ਨ ਹੁੰਦੀ ਆ ਜੇ ਤਾਂ ਸਿੱਖਾਂ ਦੇ ਉੱਤੇ ਕੋਈ ਕਟਾਕਸ਼ ਕਰਦਾ ਜਾਂ ਡੂਬੀਅਸ ਜਾਂ ਕਰੈਕਟਰ ਦਿੰਦੇ ਆ ਤੇ ਆਪਾਂ ਤਾੜੀਆਂ ਮਾਰਦੇ ਆ ਤੇ ਉਹ ਆਪਾਂ ਉਹੋ ਜੀਆਂ ਫਿਲਮਾਂ ਅਲਾਉ ਕਰ ਦਿੰਦੇ ਆ ਜਿਹੜੀ ਕੰਗਨਾਰ ਰਣਾਉਤਾਲੀ ਫਿਲਮ ਆ ਉਹਦੇ ਵਿੱਚ ਮੈਂ ਹੁਣ ਡੰਗਾਈ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਸੀਂ ਸਾਰੇ ਮੁਲਾਂਕਣ ਕਰ ਚੁੱਕੇ ਆ ਉਹ ਮੈਂ ਸਮਝਦਾ ਪੰਜਾਬ ਦੇ ਵਿੱਚ ਫਿਰ ਇੱਕ ਵਾਰੀ ਨਵੇਂ ਸਿਰਿਓਂ ਉਹ ਲਾਂਬੂ ਲਾਉਣ ਦੀ ਉਹਨੇ ਯਤਨ ਕੀਤਾ ਕੋਸ਼ਿਸ਼ ਕੀਤੀ ਆ ਪਰ ਗੁਰੂ ਕਿਰਪਾ ਕਰੇ ਉਹ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ ਪਹਿਲਾਂ ਬਿਆਨ ਦੇ ਦਿੰਦੀ ਫਿਰ ਪਿੱਛੇ ਹੋ ਜਾਂਦੀ ਤੇ ਜਿਹੜੀ ਸੈਂਸਰ ਬੋਰਡ ਨੇ ਉਹਨੂੰ ਆਪਣੇ ਖੋਲ ਦਿੱਤੀ ਆ ਜਾਂ ਹਾਈ ਕੋਰਟ ਨੇ ਕਿਹਾ ਸੀ ਪੇਤੇ ਫੈਸਲਾ ਦੇ ਦਿਓ ਤੇ ਮੈਂ ਅਪੀਲ ਕੀਤੀ ਸੀ ਕਿ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਦਿਖਾ ਲਈ ਜਾਵੇ ਤਾਂ ਕਿ ਜਿੱਥੇ-ਜਿੱਥੇ ਵੀ ਕੋਈ ਇਹ ਮर्यादा ਤੋਂ ਉਲਟ ਕੋਈ ਇਹ ਬੇਸਹੀਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਤੇ ਉਹ ਸਾਰੇ ਜਿਹੜੇ ਆ ਉਹ ਕੱਟੇ ਜਾ ਸਕਣ ਤੇ ਮੈਂ ਤਾਂ ਫਿਲਮ ਨੂੰ ਮਨੋਂ ਰੱਦ ਕਰਦਾ ਵੀ ਉਹ ਫਿਲਮ ਇਹ ਨਹੀਂ ਬਣਨੀ ਚਾਹੀਦੀ ਕਿਉਂਕਿ ਜਿਹੜਾ ਵਿਵਾਦਾਂ ਦੇ ਵਿੱਚ ਆ ਜਵੇ ਐਮਰਜੈਂਸੀ 1975 ਚ ਲੱਗਦੀ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਉਹ 77 ਦੇ ਵਿੱਚ ਜਿਹੜੇ ਉਸ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਨਹੀਂ ਹੋਣਾ ਚਾਹੀਦਾ ਤੇ ਜਿਹੜੀ ਪੰਜਾਬ ਦੀ ਤਰਾਸਦੀ ਆ ਜਿਹੜੀ ਸਾਰਿਆਂ ਵਿੱਚ ਛੱਪ ਚੁੱਕੀ ਆ ਭਾਈ ਜਸਵੰਤ ਸਿੰਘ ਖਾਲੜਾ ਜਿਹਨੇ 25000 ਅਨ ਆਈਡੈਂਟੀਫਾਈਡ ਡੈੱਡ ਬਾਡੀਜ਼ ਦਾ ਬੇਰਵਾ ਦਿੱਤਾ ਤੇ ਉਹਦਾ ਜਿਹੜਾ ਹਾਲ ਹੀ ਨਹੀਂ ਕੀਤਾ ਉਹ ਵੀ ਸਾਨੂੰ ਸਾਰਿਆਂ ਨੂੰ ਪਤਾ ਤੇ ਇਹ ਫਿਲਮ ਜਿਹੜੀ ਇਹ ਤੇ ਕੱਟ ਕਿਉਂ ਲਾਏ ਜਾ ਰਹੇ ਤੁਸੀਂ ਮੇ ਤੋਂ ਜਿਆਦਾ ਭਲੀ ਭਾਂਤ ਜਾਣਦੇ ਆ ਕਿ ਪੰਜਾਬ ਦੀ ਅਸਲੀਅਤ ਕਦੇ ਵੀ ਇਸ ਦੇਸ਼ ਦੀ ਤੇ ਖਾਸ ਕਰਕੇ ਸੈਂਟਰ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ ਤੇ ਮੈਂ ਸਮਝਦਾ ਉਹਦੇ ਚ ਸੀਨਾ ਤੇ ਕੱਟ ਲਾਈ ਜਾਂਦੇ ਆ ਤੇ ਫਿਲਮ ਦਾ ਮजूदੇ ਖਤਮ ਹੋ ਜਾਂਦਾ ਸੋ ਐਜਿਟ ਜੀ ਉਹ ਤਾਂ ਕਹਾਣੀ ਆ ਕਹਾਣੀ ਕੀ ਜੋ ਵਾਪਰੀ ਆ ਤੇ ਜੇ ਵਾਪਰੀ ਆ ਤਾਂ ਫਿਰ ਉਹਦਾ ਲੋਕਾਂ ਦੇ ਸਾਹਮਣੇ ਜਿੱਦਾ ਪਿੱਛੇ ਉੜਦਾ ਪੰਜਾਬ ਚੱਲੀ ਸੀ ਤੇ ਇਹ ਜੋ ਸਚਾਈ ਆ ਉਹ ਸਚਾਈ ਆਉਂਦੀ ਆ ਤੇ ਕਟ ਜਿਹੜੇ ਨਹੀਂ ਲਾਉਣੇ ਚਾਹੀਦੇ ਹਾਂ ਜੋ ਕੋਈ ਆਬਜੈਕਸ਼ਨਬਲ ਹੋਵੇ ਤਾਂ ਉਹਨੂੰ ਆਪਾਂ ਕਰਦੇ ਵੱਖਰੀ ਗੱਲ ਦੇਖੋ ਮੈਂ ਸ਼ੁਰੂ ਤੋਂ ਕਹਿ ਰਿਹਾ ਹਾਂ ਹਰ ਇੱਕ ਧਰਮ ਦੀ ਇੱਕ ਮਰਿਆਦਾ ਹੁੰਦੀ ਆ ਉਹਦੀ ਲਿਮਿਟੇਸ਼ਨ ਹੁੰਦੀ ਆ ਜੇ ਤਾਂ ਸਿੱਖਾਂ ਦੇ ਉੱਤੇ ਕੋਈ ਕਟਾਕਸ਼ ਕਰਦਾ ਜਾਂ ਡੂਬੀਅਸ ਜਾਂ ਕਰੈਕਟਰ ਦਿੰਦੇ ਆ ਤੇ ਆਪਾਂ ਤਾੜੀਆਂ ਮਾਰਦੇ ਆ ਤੇ ਉਹ ਆਪਾਂ ਉਹੋ ਜੀਆਂ ਫਿਲਮਾਂ ਅਲਾਉ ਕਰ ਦਿੰਦੇ ਆ ਜਿਹੜੀ ਕੰਗਨਾਰ ਰਣਾਉਤਾਲੀ ਫਿਲਮ ਆ ਉਹਦੇ ਵਿੱਚ ਮੈਂ ਹੁਣ ਡੰਗਾਈ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਸੀਂ ਸਾਰੇ ਮੁਲਾਂਕਣ ਕਰ ਚੁੱਕੇ ਆ ਉਹ ਮੈਂ ਸਮਝਦਾ ਪੰਜਾਬ ਦੇ ਵਿੱਚ ਫਿਰ ਇੱਕ ਵਾਰੀ ਨਵੇਂ ਸਿਰਿਓਂ ਉਹ ਲੰਬੂ ਲਾਉਣ ਦੀ ਉਹਨੇ ਯਤਨ ਕੀਤਾ ਕੋਸ਼ਿਸ਼ ਕੀਤੀ ਆ ਪਰ ਗੁਰੂ ਕਿਰਪਾ ਕਰੇ ਉਹ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ ਪਹਿਲਾਂ ਬਿਆਨ ਦੇ ਦਿੰਦੀ ਫਿਰ ਪਿੱਛੇ ਹੋ ਜਾਂਦੀ ਤੇ ਜਿਹੜੀ ਸੈਂਸਰ ਬੋਰਡ ਨੇ ਉਹਨੂੰ ਆਪਣੇ ਖੋਲ ਦਿੱਤੀ ਆ ਜਾਂ ਹਾਈ ਕੋਰਟ ਨੇ ਕਿਹਾ ਸੀ ਪੇ ਤੇ ਫੈਸਲਾ ਦੇ ਦਿਓ ਤੇ ਮੈਂ ਅਪੀਲ ਕੀਤੀ ਸੀ ਕਿ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਦਿਖਾ ਲਈ ਜਾਵੇ ਤਾਂ ਕਿ ਜਿੱਥੇ-ਜਿੱਥੇ ਵੀ ਕੋਈ ਇਹ ਮर्यादा ਤੋਂ ਉਲਟ ਕੋਈ ਇਹ ਬੇਸਹੀਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਤੇ ਉਹ ਸਾਰੇ ਜਿਹੜੇ ਆ ਉਹ ਕੱਟੇ ਜਾ ਸਕਣ ਤੇ ਮੈਂ ਤਾਂ ਫਿਲਮ ਨੂੰ ਮਨੋਂ ਰੱਦ ਕਰਦਾ ਵੀ ਉਹ ਫਿਲਮ ਇਹ ਨਹੀਂ ਬਣਨੀ ਚਾਹੀਦੀ ਕਿਉਂਕਿ ਜਿਹੜਾ ਬਵਾਦਾਂ ਦੇ ਵਿੱਚ ਆਜਵੇ ਐਮਰਜੈਂਸੀ 1975 ਚ ਲੱਗਦੀ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਉਹ 77 ਦੇ ਵਿੱਚ ਜਿਹੜੇ ਉਸ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਨਹੀਂ ਹੋਣਾ ਚਾਹੀਦਾ ਤੇ ਜਿਹੜੀ ਪੰਜਾਬ ਦੀ ਤਰਾਸਦੀ ਆ ਜਿਹੜੀ ਸਾਰਿਆਂ ਵਿੱਚ ਛੱਪ ਚੁੱਕੀ ਆ ਭਾਈ ਜਸਵੰਤ ਸਿੰਘ ਖਾਲੜਾ ਜਿਹਨੇ 25000 ਅਨ ਆਈਡੈਂਟੀਫਾਈਡ ਡੈੱਡ ਬਾਡੀਜ਼ ਦਾ ਬੇਰਵਾ ਦਿੱਤਾ ਤੇ ਉਹਦਾ ਜਿਹੜਾ ਹਾਲ ਹੀ ਨਹੀਂ ਕੀਤਾ ਉਹ ਵੀ ਸਾਨੂੰ ਸਾਰਿਆਂ ਨੂੰ ਪਤਾ ਤੇ ਇਹ ਫਿਲਮ ਜਿਹੜੀ ਇਹ ਤੇ ਕੱਟ ਕਿਉਂ ਲਾਇਆ ਜਾ ਰਹੇ ਤੁਸੀਂ ਮੇਰੇ ਤੋਂ ਜਿਆਦਾ ਭਲੀ ਭਾਂਤ ਜਾਣਦੇ ਆ ਕਿ ਪੰਜਾਬ ਦੀ ਅਸਲੀਅਤ ਕਦੇ ਵੀ ਇਸ ਦੇਸ਼ ਦੀ ਤੇ ਖਾਸ ਕਰਕੇ ਸੈਂਟਰ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ ਤੇ ਮੈਂ ਸਮਝਦਾ ਉਹਦੇ ਚ ਸੀਨਾਂ ਤੇ ਕੱਟ ਲਾਈ ਜਾਂਦੇ ਆ ਤੇ ਫਿਲਮ ਦਾ ਮजूद ਇਹ ਖਤਮ ਹੋ ਜਾਂਦਾ ਸੋ ਐਜ਼ ਇਟ ਇਜ਼ ਉਹ ਤਾਂ ਕਹਾਣੀ ਆ ਕਹਾਣੀ ਕੀ ਜੋ ਵਾਪਰੀ ਆ ਤੇ ਜੇ ਵਾਪਰੀ ਆ ਤਾਂ ਫਿਰ ਉਹ ਦਾ ਲੋਕਾਂ ਦੇ ਸਾਹਮਣੇ ਜਿੱਦਾਂ ਪਿੱਛੇ ਉਰਦਾ ਪੰਜਾਬ ਚੱਲੀ ਸੀ ਤੇ ਇਹ ਜੋ ਸਚਾਈ ਆ ਉਹ ਸਚਾਈ ਆਉਂਦੀ ਆ ਤੇ ਕੱਟ ਜਿਹੜੇ ਨਹੀਂ ਲਾਉਣੇ ਚਾਹੀਦੇ ਹਾਂ ਜੋ ਕੋਈ ਆਬਜੈਕਸ਼ਨ ਨਾ ਹੋਵੇ ਤਾਂ ਉਹਨੂੰ ਆਪਾਂ ਕਰਦੇ ਵੱਖਰੀ ਗੱਲ ਹੈ ਦੇਖੋ ਮੈਂ ਸ਼ੁਰੂ ਤੋਂ ਕਹਿ ਰਿਹਾ ਹਾਂ ਹਰ ਇੱਕ ਧਰਮ ਦੀ ਇੱਕ ਮਰਿਆਦਾ ਹੁੰਦੀ ਆ ਉਹਦੀ ਲਿਮਿਟੇਸ਼ਨ ਹੁੰਦੀ ਆ ਜੇ ਤਾਂ ਸਿੱਖਾਂ ਦੇ ਉੱਤੇ ਕੋਈ ਕਟਾਕਸ਼ ਕਰਦਾ ਜਾਂ ਡੂਬੀਅਸ ਜਾਂ ਕੈਰੇਕਟਰ ਦਿੰਦੇ ਆ ਤੇ ਆਪਾਂ ਤਾੜੀਆਂ ਮਾਰਦੇ ਆ ਤੇ ਉਹ ਆਪਾਂ ਉਹੋ ਜਿਹੀਆਂ ਫਿਲਮਾਂ ਅਲਾਉ ਕਰ ਦਿੰਨੇ ਆ ਜਿਹੜੀ ਕੰਗਨਾਰ ਨਾਉਤਾਲੀ ਫਿਲਮ ਆ ਉਹਦੇ ਵਿੱਚ ਮੈਂ ਹੁਣ ਡੰਗਾਈ ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਸੀਂ ਸਾਰੇ ਮੁਲਾਂਕਣ ਕਰ ਚੁੱਕੇ ਆ ਉਹ ਮੈਂ ਸਮਝਦਾ ਪੰਜਾਬ ਦੇ ਵਿੱਚ ਫਿਰ ਇੱਕ ਵਾਰੀ ਨਵੇਂ ਸਿਰਿਓਂ ਉਹ ਲਾਂਬੂ ਲਾਉਣ ਦੀ ਉਹਨੇ ਯਤਨ ਕੀਤਾ ਕੋਸ਼ਿਸ਼ ਕੀਤੀ ਆ ਪਰ ਗੁਰੂ ਕਿਰਪਾ ਕਰੇ ਉਹ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ ਪਹਿਲਾਂ ਬਿਆਨ ਦੇ ਦਿੰਦੀ ਫਿਰ ਪਿੱਛੇ ਹੋ ਜਾਂਦੀ ਤੇ ਜਿਹੜੀ ਸੈਂਸਰ ਬੋਰਡ ਨੇ ਉਹਨੂੰ ਆਪਣੇ ਖੋਲ੍ਹ ਦਿੱਤੀ ਆ ਜਾਂ ਹਾਈ ਕੋਰਟ ਨੇ ਕਿਹਾ ਸੀ ਪੇਤੇ ਤੇ ਫੈਸਲਾ ਦੇ ਦਿਓ ਤੇ ਮੈਂ ਅਪੀਲ ਕੀਤੀ ਸੀ ਕਿ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਦਿਖਾ ਲਈ ਜਾਵੇ ਤਾਂ ਕਿ ਜਿ세 ਇੱਥੇ ਵੀ ਕੋਈ ਇਹ ਮਰਿਆਦਾ ਤੋਂ ਕੋਈ ਇਹਦੇ ਵਿੱਚ ਸੀਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਤੇ ਉਹ ਸਾਰੇ ਜਿਹੜੇ ਆ ਉਹ ਕੱਟੇ ਜਾ ਸਕਣ ਤੇ ਮੈਂ ਤਾਂ ਫਿਲਮ ਨੂੰ ਮੰਨੋ ਰੱਦ ਕਰਦਾ ਵੀ ਉਹ ਫਿਲਮ ਇਹ ਨਹੀਂ ਬਣਨੀ ਚਾਹੀਦੀ ਕਿਉਂਕਿ ਜਿਹੜਾ ਵਿਵਾਦਾਂ ਦੇ ਵਿੱਚ ਆ ਜਵੇ ਐਮਰਜੈਂਸੀ 1975 ਚ ਲੱਗਦੀ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਉਹ 77 ਦੇ ਵਿੱਚ ਜਿਹੜੇ ਉਸ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਨਹੀਂ ਹੋਣਾ ਚਾਹੀਦਾ ਤੇ ਜਿਹੜੀ ਪੰਜਾਬ ਦੀ ਤਰਾਸ ਦੀ ਆ ਜਿਹੜੀ ਸਾਰਿਆਂ ਵਿੱਚ ਛਪ ਚੁੱਕੀ ਆ ਭਾਈ ਜਸਵੰਤ ਸਿੰਘ ਖਾਲੜਾ ਜਿਹਨੇ 25000 ਅਨ ਆਈਡੈਂਟੀਫਾਈਡ ਡੈੱਡ ਬਾਡੀਜ਼ ਦਾ ਬੇਰਵਾਹ